ਬਟਾਲਾ ਦੇ ਸੁੰਦਰ ਨਗਰ 'ਚ ਅੱਜ ਤੜਕਸਰ ਉਸ ਵੇਲੇ ਪੂਰੇ ਇਲਾਕੇ 'ਚ ਆਪਣਾ ਤਫੜੀ ਦਾ ਮਾਹੌਲ ਬਣ ਗਿਆ ਜਦੋਂ ਮੁਹੱਲੇ 'ਚ ਇੱਕ ਘਰ 'ਚ ਅੱਗ ਦੀਆਂ ਲਪਟਾਂ ਗਵਾਂਡੀਆਂ ਨੇ ਦੇਖੀਆਂ ਉੱਥੇ ਹੀ ਅੱਗ ਐਨੀ ਭਿਆਨਕ ਸੀ ਕਿ ਜਦ ਤੱਕ ਫਾਇਰ ਬਿਗੇਟ ਦੀ ਗੱਡੀ ਆਈ ਤਾਂ ਅੱਗ ਨਾਲ ਸਾਰਾ ਘਰ ਦਾ ਸਮਾਨ ਸੜ ਕੇ ਸੁਆਹ ਹੋ ਗਿਆ ਉੱਥੇ ਹੀ ਮਕਾਨ ਮਾਲਕ ਗੁਰਚਰਨ ਸਿੰਘ ਨੇ ਦੱਸਿਆ ਕਿ ਉਸ ਦਾ ਆਪਣੀ ਪਤਨੀ ਨਾਲ ਘਰੇਲੂ ਕਲੇਸ਼ ਚੱਲ ਰਿਹਾ ਹੈ ਅਤੇ ਉਹ ਬੀਤੇ ਕੱਲ੍ਹ ਰਾਤ ਆਪਣੇ ਘਰ ਨਹੀਂ ਸੀ ਅਤੇ ਘਰ ਨੂੰ ਤਾਲੇ ਲੱਗੇ ਸਨ ਅਤੇ ਗੁਰਚਰਨ ਨੇ આરોਪ ਲਗਾਇਆ ਕਿ ਜੋ ਉਸਦੇ ਘਰ 'ਚ ਅੱਗ ਲੱਗੀ ਹੈ ਉਹ ਉਸਦੀ ਪਤਨੀ ਅਤੇ ਸੋਹਰੇ ਪਰਿਵਾਰ ਵੱਲੋਂ ਲਗਾਈ ਗਈ ਹੈ ਬਟਾਲਾ ਤੋਂ ਲਾਪਰੀ ਸਿੰਘ ਖੁਸ਼ੀਪੁਰ ਦੀ ਰਿਪੋਰਟ ਕੀ ਗੱਲ ਹੋਈ ਇੱਥੇ ਸਾਡੇ ਬੈਕਸੈਟ ਦੇ ਅੱਗ ਲੱਗੀ ਹੈ ਇਹਨਾਂ ਦਾ ਕੋਈ ਲੜਾਈ ਝਗੜਾਈ ਤੋਂ ਅੱਗ ਲੱਗਣ ਦੇ ਕਾਰਨ ਵਿੱਚ ਕੰਨ ਜਿਹੜੀ ਸਾਜੀ ਤੇ ਸਾਜੀ ਕੰਧੋਂ ਦੁਕਾਨਾਂ ਵਾਲੀਆਂ ਕਰਨਾ ਸਾਰੀਆਂ ਫਟ ਗਈਆਂ ਨੇ ਇੱਧਰ 10 ਮਿੰਟ ਵਾਰ ਬਿਗੜਨਾ ਹੁੰਦੀ ਹੈ ਇੱਧਰ ਅੱਗ ਲੱਗ ਗਈ ਇਸ ਕਰਕੇ ਬਸ ਸਾਡਾ ਬਹੁਤ ਨੁਕਸਾਨ ਹੋਇਆ ਇਹਦਾ ਕੋਈ ਹੱਲ ਹੁੰਦਾ ਜੀ ਕਦੋਂ ਕੋ ਲੱਗੀ ਸੀ ਇਹ ਕੁਛ 4:30 ਹੋ ਜੀ 4:00 ਵਜੇ ਫਾਈਬਰਟ ਕਿੰਨੇ ਕਹੇ ਜਾਈ ਫਾਈਬਰਟ ਤੇ ਆਈਓ ਕੋਈ 5:30 ਮੇਰਾ ਨਾਮ ਗੁਰਚਰਨ ਸਿੰਘ ਹੈ ਕੀ ਗੱਲ ਹੋਈ ਅੱਜ ਅੱਜ ਮੇਰੇ ਘਰ ਨੂੰ ਅੱਗ ਲਾਤੀ ਜੀ ਰਜਨੀ ਬਾਲਾ ਵੱਲੋਂ ਤੇ ਉਹਦੇ ਭਰਾ ਵੱਲੋਂ ਤੇ ਉਹਦੇ ਉਹਦੇ ਜੀਜਿਆਂ ਵੱਲੋਂ ਉਹਦੀ ਮਾਂ ਨੇ ਉਹਦੀ ਭੈਣ ਨੇ ਸਾਰੇ ਰਲ ਕੇ ਮੇਰੇ ਘਰ ਅੱਗ ਲਾਤੀ ਅੱਜ ਸਵੇਰੇ 5 ਵਜੇ ਉਹ ਰਜਨੀ ਕੌਣ ਹੈ ਰਜਨੀ ਮੇਰੇ ਘਰ ਦੀ ਉਹਦਾ ਮੇਰਾ ਕੋਰਟ ਕੇਸ ਚੱਲਦਾ ਪਿਆ ਜੀ ਤਾਂ ਨੂੰ ਕਿਦਾਂ ਪਤਾ ਲਗਾ ਸਾਰਾ ਸਾਨੂੰ ਸਾਡੇ ਗਵਰਡੀਅਨ ਨੇ ਦੱਸਿਆ ਜੀ ਮੈਨੂੰ ਫੋਨ ਆਇਆ ਕੱਲ ਰਾਤ ਸਾਰਾ ਟੱਬਰ ਮੈਨੂੰ ਫੋਨ ਕਰਦਾ ਪਿਆ ਮੈਂ ਫੋਨ ਚੱਕਿਆ ਨਹੀਂ ਮੈਂ ਰਾਤ 11 ਵਜੇ ਤੱਕ ਫੋਨ ਕਰਦੇ ਰਹੇ 11:30 ਵਜੇ ਤੱਕ ਚਲ ਜਿੰਨੀ ਬਾਲਾ ਦਾ ਭਰਾ ਉਹਦੀ ਭੈਣ ਉਹਦਾ ਜੀਜਾ ਮੈਨੂੰ ਰਾਤੀ ਫੋਨ ਕਰਦੇ ਰਹੇ ਮੈਂ ਫੋਨ ਚੱਕਿਆ ਨਹੀਂ ਮੈਨੂੰ ਜਾਨ ਜਾਨੋ ਮਾਰਨ ਦੇ ਸਾਰੇ ਮਤਲਬ ਉਹਨਾਂ ਨੇ ਸ਼ਰੀਰ ਅੰਤਰ ਰਜੇ ਹੀ ਤੇ ਮੈਂ ਘਰ ਨਹੀਂ ਉਹਨਾਂ ਦੇ ਖਿਆਲ ਖੇਰੇ ਘਰ ਹੋਊਗਾ ਨਾ ਅੱਗ ਲਾ ਕੇ ਉੱਚਲ ਗਏ ਲੇਕਿਨ ਲੋਕ ਲੱਗੇ ਘਰ ਘਰ ਨੂੰ ਮੇਰੇ ਨੂੰ ਕਿੰਨਾ ਕ ਨੁਕਸਾਨ ਹੋ ਗਿਆ ਨਾ ਨੁਕਸਾਨ ਪੂਰਾ ਘਰ ਮੇਰਾ ਸੜ ਗਿਆ ਜੀ ਜੀ 112 ਨੂੰ ਕਾਲ ਕੀਤੀ